ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੋਰਾਜ ਭੱਟੀ। ਅੱਜ ਦਿਖਾਉਣ ਜਾ ਰਿਹਾ ਤੁਹਾਨੂੰ ਹੜ੍ਹ ਦੀ ਮਾਰ ਜਿਹੜੀ ਪਈ ਹੈ, ਸਭ ਤੋਂ ਪਹਿਲਾਂ ਕਿਹੜੇ ਪਿੰਡ ਵਿੱਚ ਪਈ ਹੈਗੀ ਆ? ਕਰਤਾਰਪੁਰ ਲਾਂਘਾ ਸ੍ਰੀ ਕੋਰੀਡੋਰ ਜਿੱਥੋਂ ਜਿਹੜੀ ਧੂਸੀ ਬੰਨ੍ਹ ਟੁੱਟਿਆ, ਨਾਲ ਹੀ ਪਿੰਡ 100 ਮੀਟਰ ਦੀ ਦੂਰੀ ਤੇ ਪਿੰਡ ਪੱਖੋਕੇ ਟਾਹਲੀ ਸਾਹਿਬ ਨੂੰ ਇੰਨੀ ਮਾਰ ਪਈ ਹੈਗੀ ਆ ਇਸ ਪਿੰਡ ਨੂੰ। ਪਾਣੀ ਦਾ ਪੱਧਰ ਜੇ ਤੁਹਾਨੂੰ ਦੱਸੀਏ, 20 ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਵਾ ਪਿੰਡ ਪੱਖੋ ਟਾਹਲੀ ਸਾਹਿਬ ਦੇ ਵਿੱਚ ਪ੍ਰਵੇਸ਼ ਕੀਤਾ। ਨੁਕਸਾਨ ਕਿੰਨਾ ਕੁ ਹੋਇਆ ਵਾ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਹਾਨੂੰ ਝਲਕੀਆਂ ਦਿਖਾਉਂਦੇ ਆ, ਆਓ ਤੁਹਾਨੂੰ ਦਿਖਾ ਦਿੰਦੇ ਆ ਵੀ ਨੁਕਸਾਨ ਜਿਹੜਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਵਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਆਪਣਾ ਪਹਿਲਾਂ ਤੁਹਾਨੂੰ ਜਿਹੜੀਆਂ ਝਲਕੀਆਂ ਦੱਸੀਆਂ ਵੀ ਗਰੀਬ ਪਰਿਵਾਰ, ਦਿਹਾੜੀਦਾਰ ਜਿਹੜੇ ਨੇ, ਉਹਨਾਂ ਦਾ ਕਿੰਨਾ ਨੁਕਸਾਨ ਹੋਇਆ। ਇਹ ਤੇ ਸਿਰਫ ਆਪਾਂ ਤੁਹਾਨੂੰ ਪਹਿਲੇ ਘਰ ਦੀ ਸਟਾਰਟਿੰਗ ਜਿਹੜੀ ਦਿਖਾ ਰਿਹਾ ਗਿਆ। ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰਾ ਜਿਹੜਾ ਨਾ ਇਹੋ ਜਿਹੇ ਪਰਿਵਾਰ ਹੈਗੇ ਨੇ ਜਿਹੜੀ ਗਰੀਬੀ ਰੇਖਾ ਤੋਂ ਜਿਹੜੇ ਥੱਲੇ ਰਹਿ ਰਹੇ ਨੇ। ਨੁਕਸਾਨ ਦੀ ਪੂਰਤੀ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਨੁਕਸਾਨ ਕਿੰਨਾ ਕੁ ਹੋਇਆ। ਪਾਣੀ ਹੁਣ ਤੱਕ ਵੀ ਘਰ ਦੇ ਵਿੱਚ ਮੌਜੂਦ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਵੀ ਬੈੱਡ ਢੱਕੇ ਪਏ ਨੇ, ਪਾਣੀ ਬੈੱਡਾਂ ਦੇ ਵਿੱਚ ਵੜ ਗਿਆ। ਹੋ ਸਕਦਾ ਕੋਈ ਛੱਤ ਵੀ ਡਿੱਗੀ ਹੋ ਗਈ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਆਓ ਤੁਹਾਨੂੰ ਇੱਧਰ ਦੇ ਵੀ ਹਾਲਾਤ ਦਿਖਾਉਂਦੇ ਆ। ਇਸ ਕਮਰੇ ਦੇ ਵਿੱਚ ਵੀ ਗਰੀਬ ਪਰਿਵਾਰ ਜਿਹੜੇ ਹੈਗੇ ਨੇ, ਇਸ ਵੇਲੇ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰ ਰਹੇ ਨੇ ਤੇ ਕਿਸ ਤਰ੍ਹਾਂ ਹਾਲਾਤ ਦੇ ਵਿੱਚ। ਆਹ ਦੇਖੋ ਤੁਸੀਂ ਸਮਾਨ ਜਿਹੜਾ ਕਿਸ ਤਰ੍ਹਾਂ ਇਹਨਾਂ ਪਰਿਵਾਰਾਂ ਦਾ ਜਿਹੜਾ ਉਥਲ ਪੁਥਲ ਹੋਇਆ ਦਾ ਵਾ। ਸਾਡੇ ਨਾਲ ਹੁਣ ਇਹ ਜਿਹੜਾ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਘਰ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਲੇਡੀ ਮੌਜੂਦ ਆ ਜੀ, ਬਾਕੀ ਬਾਅਦ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਣਾ ਨਾਂ ਦੱਸੋ ਜੀ, ਤੁਹਾਡਾ ਨਾਂ ਕੀ ਆ?
ਬਲਜੀਤ ਕੌਰ ਜੀ।
ਦਲਜੀਤ ਕੌਰ, ਪਿੰਡ ਕਿਹੜਾ? ਬਲਜੀਤ ਕੌਰ, ਪਿੰਡ ਕਿਹੜਾ ਜੀ?
ਪੱਖੋਕੀ ਜੀ।
ਆ ਹੁਣ ਤੁਸੀਂ ਅਸਲ ਘਰ 'ਚ ਮੌਜੂਦ ਹੋ।
ਹਾਂਜੀ।
ਜੇ ਆਪਾਂ ਗੱਲ ਕਰੀਏ ਪਾਣੀ ਦੇ ਹੜ੍ਹ ਦੀ, ਕਿੰਨਾ ਕੁ ਪਾਣੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕੀਤਾ ਸੀ?
ਆ ਵੇਖ ਲਓ, ਚੜ੍ਹਿਆ ਜੋ 7-8 ਪਾਣੀ ਤੇ ਅੰਦਰ ਹੀ ਚੜ੍ਹ ਗਿਆ ਪਾਣੀ। ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਬਹੁਤ ਜ਼ਿਆਦਾ ਜੀ ਹੋ ਗਿਆ, ਕੋਈ ਚੀਜ਼ ਹੀ ਨਹੀਂ ਬਚੀ। ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਕੁਝ ਬਚਿਆ ਹੀ ਨਹੀਂ ਗਾ।
ਗੱਲ ਕਰਦੇ ਹਾਂ ਹਾਲਾਤ ਦੀ ਵੀ ਪ੍ਰਸ਼ਾਸਨ ਦੀ ਜੇ ਗੱਲ ਕਰੀਏ, ਕਿਸੇ ਨੇ ਹੁਣ ਤੱਕ ਕੋਈ
ਕਿਸੇ ਨੇ ਨਹੀਂ ਸਾਡੀ ਬਾਤ ਪੁੱਛੀ। ਹਾਂਜੀ, ਕਿਸੇ ਨੇ ਨਹੀਂ ਪੁੱਛੀ ਆਣ ਕੇ। ਅੱਗੇ ਵੀ ਨਹੀਂ ਪੁੱਛਦੇ ਰਹੇ, ਅੱਗੇ ਵੀ ਕੋਈ ਕਮਰੇ ਡਿੱਗਦੇ ਰਹੇ, ਅੱਗੇ ਵੀ ਨਹੀਂ ਕਦੀ ਕਿਸੇ ਨੇ ਪੁੱਛਿਆ।
ਹੁਣ ਤੁਸੀਂ ਚਲੋ ਪ੍ਰਸ਼ਾਸਨ ਤੋਂ ਹੁਣ ਫੇਰ ਦੁਬਾਰਾ ਕੀ ਮੰਗ ਕਰਦੇ ਹੋ?
ਮੰਗ ਅਸੀਂ ਤੇ ਆਹਨੇ ਵੀ ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਸਾਡੀ ਕਰਨ।
ਸਾਡੇ ਨਾਲ ਹੋਰ ਵੀ ਜਿਹੜੇ ਇੱਥੋਂ ਦੇ ਹੈਗੇ ਨੇ ਘਰ ਦੇ, ਉਹਨਾਂ ਦੇ ਵੀ ਤੁਹਾਨੂੰ ਘਰ ਵੀ ਦਿਖਾਵਾਂਗੇ, ਪਰ ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਤੇ ਕਿੰਨੇ ਫੁੱਟ ਪਾਣੀ ਜਿਹੜਾ ਘਰ ਦੇ ਵਿੱਚ ਆਇਆ।
ਹਾਂਜੀ, ਬੜਾ ਵੇਖ ਲਓ ਜੀ ਸਾਡਾ ਨੁਕਸਾਨ, ਸਾਰੇ ਬੈੱਡ ਟੁੱਟ ਗਏ, ਰਜਾਈਆਂ ਵੀ, ਫਰਿੱਜਾਂ, ਪੱਖੇ, ਕੂਲਰ, ਸਾਰਾ ਕੁਝ ਸਾਡਾ। ਹੁਣ ਤੇ ਅਸੀਂ ਵਿਹਲੇ ਹੋ ਗਏ ਜੀ, ਬੈਠੇ ਹਾਂ। ਮਾਲ ਡੰਗਰ ਵੀ ਸਾਡੇ ਕੋਲ ਜੀ ਇੱਕ ਇੱਕ ਡੰਗਰ ਸੀ, ਦੋ ਤੇ ਤਿੰਨ ਡੰਗਰ ਵੀ ਰੁੜ ਗਏ ਤੇ ਇੱਕ ਮੱਝ ਬਚੀ ਹੈ ਤੇ ਇੱਕ ਗਾਂ ਹੈ, ਉੱਥੇ ਕੋਰੀਡੋਰ ਤੇ ਬੰਨੀ ਹੈ ਜੀ।
ਪਾਣੀ ਰਾਤ ਕਿੰਨੇ ਵਜੇ ਇੱਥੇ ਤੁਹਾਡੇ ਪਿੰਡ ਵਿੱਚ ਰਾਤੀ ਆਇਆ?
4:30 ਵਜੇ ਆਇਆ ਜੀ।
ਇਹ ਜਿਹੜਾ ਵਾ ਬੰਨ ਟੁੱਟਾ ਵਾ, ਤੁਸੀਂ ਬੰਨ ਇਹ ਕਿੱਥੋਂ ਟੁੱਟਾ?
ਇਹ ਜੀ ਕੋਰੀਡੋਰ ਦੇ ਲਾਗੋਂ ਸਿੱਧਾ ਸਾਹਮਣੇ ਟੁੱਟਾ ਜੀ।
ਕੋਰੀਡੋਰ ਦੇ ਉੱਤੋਂ ਜਿਹੜਾ ਬੰਨ ਟੁੱਟਾ ਵਾ?
ਹਾਂਜੀ, ਜਿੱਥੋਂ ਦੀ ਵਹਿੰਦੇ ਆ ਜੀ, ਉਹ ਬਾਬੇ ਦੇ ਜਾਂਦੇ ਆ ਅਗਾੜਲੇ ਪਾਸੇ।
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਰਾਤ ਕੋਈ ਇਨਫੋਰਮੇਸ਼ਨ ਦਿੱਤੀ ਆ ਵੀ ਤੁਸੀਂ ਬੰਨ ਟੁੱਟਣ ਵਾਲਾ ਜਾਂ ਤੁਸੀਂ ਇੱਥੋਂ ਚੱਲ ਜਾਓ?
ਉਹ ਨਹੀਂ ਦਿੱਤੀ ਨਾ, ਐਤਕੀ ਨਹੀਂ ਦਿੱਤੀ, ਐਤਕੀ ਆਵਾਜ਼ ਵੀ ਨਹੀਂ ਦਿੱਤੀ।
ਐਤਕਾਂ ਕੁਛ ਨਹੀਂ ਸਾਨੂੰ ਦਿੱਤਾ ਜੀ।
ਅੱਗੇ ਦਿੰਦੇ ਹੁੰਦੇ ਵਾਜੇ ਚ ਆਵਾਜ਼ ਐਤਕੀ।
ਸਾਡੇ ਤੇ ਜਦੋਂ ਆ ਗਿਆ, ਆਪਾਂ ਕੋਠਿਆਂ ਤੇ ਚੜੇ ਫੇਰ।
ਅੱਜ 3 ਦਿਨ ਹੋ ਗਏ ਹੜ੍ਹ ਆਏ ਨੂੰ, ਕੋਈ ਪ੍ਰਸ਼ਾਸਨ ਦਾ
ਜਿਹੜੇ ਨੇ ਪਿੰਡ ਦੇ ਉਹ ਵੀ ਤੁਹਾਨੂੰ ਦਿਖਾਉਂਦੇ। ਕੰਧਾਂ ਵੀ ਆ ਦੇਖੋ ਜੀ ਪਾੜ ਚੁੱਕੀਆਂ ਨੇ। ਸਮਾਨ ਜਿਹੜਾ ਹੈਗਾ ਵਾ ਇੱਧਰ ਵੀ ਪੂਰਾ ਜਿਹੜਾ ਵਾ ਖਿਲਰਿਆ ਪਿਆ ਜੀ ਸਮਾਨ ਜੀ। ਗਾਰ ਜਿਹੜੀ ਹਾਲੇ ਤੱਕ ਘਰਾਂ ਦੇ ਵਿੱਚ ਮੌਜੂਦ ਆ, ਪਾਣੀ ਦਾ ਜਿਹੜਾ ਇਹਦਾ ਸਭ ਕੁਝ ਜਿਹੜਾ ਵਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਆ ਜੀ, ਹਾਲੇ ਤੱਕ ਪਾਣੀ ਪੂਰਾ ਗਾਰ ਜਿਹੜੀ ਹੈਗੀ ਆ। ਹਾਲਾਤ ਜਿਹੜੇ ਨੇ ਦੇਖੋ ਘਰਾਂ ਦੇ ਜਿਹੜੇ ਹੈਗੇ ਨੇ, ਬਹੁਤ ਹਾਲਾਤ ਕਰਦੇ ਮਾੜੇ ਹਾਲਾਤ ਜਿਹੜੇ ਨੇ ਆ ਤੁਹਾਨੂੰ ਦਿਖਾਉਂਦੇ ਆ।
ਕੋਈ ਨਹੀਂ ਵੇਖਣ ਆਇਆ।
ਜਿਹੜੇ ਹਾਲਾਤ ਨੇ ਜਿਹੜੇ ਨੇ ਆ ਵੀ ਤੁਸੀਂ ਦੇਖ ਰਹੇ ਹੋ ਜੀ। ਸਮਾਨ ਜਿਹੜਾ ਆਹ ਦੇਖੋ ਜੀ, ਵੱਖ-ਵੱਖ ਕਮਰਿਆਂ ਦੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਵੀ ਦਿਖਾ ਰਹੇ ਹਾਂ ਜੀ। ਤੁਹਾਡਾ ਜੀ?
ਸੋਨੀਆ।
ਪਿੰਡ ਕਿਹੜਾ?
ਪੱਖੋਕੇ ਟਾਹਲੀ ਸਾਹਿਬ।
ਕਿੰਨਾ ਕੁ ਨੁਕਸਾਨ ਜਿਹੜਾ ਹੜ੍ਹ ਨੇ ਤੁਹਾਡਾ ਇਹ ਕੀਤਾ ਜੀ?
ਸਾਡੇ ਕਮਰੇ ਡਿੱਗਣ ਡੇ ਜੇ, ਛੱਤਾਂ ਸਾਡੀਆਂ ਬਾਲਿਆਂ ਵਾਲੀਆਂ ਜੇ, ਤੇ ਸਾਡੀ ਥੋੜ੍ਹੀ ਜਿਹੀ ਸਾਨੂੰ ਮਦਦ ਕਰੋ ਸਾਡੀ।
ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ ਵਾ?
ਨੁਕਸਾਨ ਸਾਡਾ ਬਹੁਤ ਹੈ, ਚੀਜ਼ਾਂ ਸਾਡੀਆਂ ਬਾਹਰ ਪਈਆਂ ਜੇ, ਨਿੱਕੇ ਨਿੱਕੇ ਸਾਡੇ ਬੱਚੇ ਜੇ, ਉਹ ਅਸੀਂ ਕਿਸੇ ਦੇ ਘਰ ਬੈਠੇ ਜੇ।
ਕੋਈ ਪ੍ਰਸ਼ਾਸਨ ਨੇ ਹੁਣ ਤੱਕ ਤੁਹਾਡੇ ਕੋਲ ਕੋਈ ਆ ਕੇ ਕੋਈ ਹਾਲ ਚਾਲ ਪੁੱਛਿਆ ਕੋਈ?
ਨਹੀਂ ਆਇਆ, ਕੋਈ ਨਹੀਂ ਆਇਆ ਸਾਡੇ ਕੋਲ।
ਰਾਤ ਪਾਣੀ ਕਿੰਨੇ ਵਜੇ ਆਇਆ ਸੀਗਾ?
4 ਵਜੇ।
ਯਾਨੀ ਕਿ ਤੁਸੀਂ ਮਤਲਬ ਸੁੱਤੇ ਸੇ ਸੀਗੇ?
ਹਾਂ, ਅਸੀਂ ਸੁੱਤੇ ਸੀ ਅੰਦਰ ਤੇ ਬਾਅਦ 'ਚ ਸਾਨੂੰ ਪਤਾ ਲੱਗਾ ਵੀ ਹੜ੍ਹ ਆ ਗਿਆ ਜੇ, ਫੇਰ ਅਸੀਂ ਬਾਹਰ ਉੱਠ ਕੇ ਗਏ ਜੇ।
ਕੋਈ ਪਿੰਡ 'ਚ ਕੋਈ ਅਨਾਊਂਸਮੈਂਟ?
ਨਹੀਂ।
ਸਵੇਰੇ ਸਵੇਰੇ ਨਹੀਂ ਕੀਤੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਜੇ ਵੀ ਸਾਡੀ ਮਦਦ ਕਰੋ, ਸਾਡੇ ਬਾਲੇ ਬੁੱਲੇ ਨਿੱਕੇ ਨਿੱਕੇ ਸਾਡੇ ਬੱਚੇ ਜੇ, ਅਸੀਂ ਕਿੱਥੇ ਲੈ ਕੇ ਜਾਈਏ?
3 ਦਿਨ ਹੋ ਗਏ ਹੜ੍ਹ ਆਏ ਨੂੰ, ਅਜੇ ਤੱਕ ਕਿਸੇ ਦੀ ਮਦਦ ਹੋਈ ਹੈ?
ਨਹੀਂ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਸਾਡੇ ਘਰ ਤੱਕ ਨਹੀਂ ਆਇਆ।
ਤੇ ਗੁਜ਼ਾਰਾ ਕਿੱਦਾਂ ਕਰਨ ਦੇ ਜੀ?
ਘਰ ਇਹ ਗੁਜ਼ਾਰਾ ਇੱਦਾਂ ਕਰਨ ਡੇ, ਜਿਹੜੇ ਲੋਕੀ ਦੇ ਕੇ ਜਾਣ ਡੇ, ਇੱਦਾਂ ਹੀ ਗੁਜ਼ਾਰਾ ਕਰਨ ਡੇ ਜੇ।
ਕੋਈ ਸੰਸਥਾਵਾਂ ਜਿਹੜੀਆਂ ਆਈਆਂ ਸੀਗੀਆਂ, ਉਹਨਾਂ ਨੇ ਤੁਹਾਨੂੰ ਰਾਸ਼ਨ ਪਾਣੀ ਜਿਹੜਾ ਪਹੁੰਚਾਇਆ?
ਹਾਂਜੀ।
ਉਹ ਹੀ ਦੇਣ ਡੇ ਜੇ।
ਸੀਐਮ ਭਗਵੰਤ ਮਾਨ ਵੱਲੋਂ ਹੈਲੀਕਾਪਟਰ ਚੱਲ ਰਿਹਾ ਸੀ, ਕੀ ਰਾਸ਼ਨ ਦਿੱਤਾ?
ਉਹ ਸਾਡੇ ਤੱਕ ਨਹੀਂ ਕੁਝ ਨਹੀਂ ਆਇਆ।
ਪੈਕਟ ਸੁੱਟੇ ਸਾਰੇ ਪਿੰਡ।
ਕੁਝ ਨਹੀਂ, ਸਾਨੂੰ ਨਹੀਂ, ਸਾਡੇ ਤੱਕ ਆਏ ਨਹੀਂ।
ਤੁਹਾਨੂੰ ਉਹਦਾ ਖਿਲਾਰਾ ਵਿਖਾ ਦਈਏ।
ਇਸ ਘਰ ਦੇ ਵੀ ਹਾਲਾਤ ਤੁਹਾਨੂੰ ਦਿਖਾਉਂਦੇ ਆ ਵੀ ਪਾਣੀ ਜਿਹੜਾ ਸੀ ਆ ਇਹਨਾਂ ਦਾ 4-4 5-5 ਫੁੱਟ ਜਿਹੜਾ ਪ੍ਰਵੇਸ਼ ਕਰ ਗਿਆ ਸੀਗਾ। ਮੌਕਾ ਨਹੀਂ ਮਿਲਿਆ ਸਾਂਭਣ ਦਾ ਸਮਾਨ। ਇਹ ਵੀ ਤੁਹਾਨੂੰ ਜਿਹੜੀਆਂ ਜੀ ਆ ਰਿਬ ਚੜ੍ਹ ਗਈ ਆ ਜੀ ਘਰ ਦੇ ਵਿੱਚ, ਇਹ ਵੀ ਝਲਕੀ ਤੁਹਾਨੂੰ ਦਿਖਾਤੀ ਹੈ ਜੀ। 3 ਦਿਨ ਹੋ ਚੁੱਕੇ ਨੇ ਤੇ ਪਾਣੀ ਜਿਹੜਾ ਵੀ ਤੁਸੀਂ ਦੇਖ ਰਹੇ ਹੋ ਵੀ ਘਰ ਦੇ ਵਿੱਚ ਹਾਲੇ ਵੀ ਗੋਡੇ ਗੋਡੇ ਪਾਣੀ ਜਿਹੜਾ ਹਾਲੇ ਵੀ ਘਰ ਦੇ ਵਿੱਚ ਮੌਜੂਦ ਹੈ। ਆ ਤੁਸੀਂ ਦੇਖ ਰਹੇ ਹੋ ਜੀ, ਆ ਤੇ ਪਿੰਡ ਪੱਖੋਕੇ ਟਾਹਲੀ ਸਾਹਿਬ ਆ ਜੀ ਕੱਪੜਿਆਂ ਵਾਲੀ ਪੇਟੀ। ਅਗਲੀ ਝਲਕ ਤੁਹਾਨੂੰ ਦਿਖਾਉਣ ਲੱਗੇ ਆ ਜੀ। ਆ ਦੇਖੋ ਜੀ ਜਿਹੜੇ ਹਾਲਾਤ ਨੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ, ਕਿਸ ਤਰ੍ਹਾਂ ਦੇ ਹਾਲਾਤ। ਆ ਦੇਖੋ, ਕਮਰਾ ਵੀ ਤੁਹਾਨੂੰ ਦਿਖਾਉਣ ਜਾ ਰਹੇ ਜੀ। ਚਿੱਕੜ ਹੀ ਇਹਨਾਂ ਕਿ ਹੈਗਾ ਵੀ ਆਪਾਂ ਅੱਗੇ ਨਹੀਂ ਜਾ ਸਕਦੇ ਕਿਉਂਕਿ ਫਿਸਲਣ ਬਹੁਤ ਆ। ਆ ਦੇਖੋ ਜੀ ਪਰਿਵਾਰ ਜਿਹੜਾ ਵਾ ਕਿਆ ਦਾ ਤੁਹਾਨੂੰ ਸਾਰੀ ਦਿਖਾ ਰਹੇ ਜੀ। ਕੋਈ ਵੀ ਸ਼ਾਇਦ ਚੀਜ਼ ਨਹੀਂ ਬਚੀ ਜਿਹੜੀ ਹੜ੍ਹ ਨੇ ਨਾ ਵਲੇਟੀ ਹੋਵੇ ਜੀ। ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਸਰ ਸਾਡਾ ਬਹੁਤ ਜ਼ਿਆਦਾ ਹੋਇਆ ਵਾ ਹੈਗਾ। ਸਾਡੇ ਗਲ ਪਾਉਣ ਵਾਲੇ ਕੱਪੜੇ ਸਿਰਫ ਗਲ ਦੇ ਬਚੇ ਹੈਗੇ।
ਸਿਰਫ ਕੱਪੜੇ ਉਹਦੇ, ਬਾਕੀ ਸਮਾਨ ਜਿਹੜਾ ਕੋਈ ਬੈੱਡ ਬੁੱਡ ਜੋ ਵੀ ਹੈਗਾ ਸੀ?
ਬੈੱਡ ਬੁੱਡ ਉਹ ਸਭ ਰੋੜ ਰੜ ਕੇ ਤੇ ਅੰਦਰ ਬੂਹੇ ਨਾਲ ਲੱਗੇ ਨੇ, ਕੰਧਾਂ ਵੀ ਪਿੱਛੋਂ ਬਹਿ ਗਈਆਂ ਨੇ।
ਰਾਤ ਨੂੰ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਤੁਸੀਂ?
ਰਾਤ ਅਸੀਂ ਤੇ ਲਾਂਭੇ ਰਹੇ ਗੁਰਦੁਆਰੇ ਉੱਤੇ।
ਗੁਰਦੁਆਰੇ ਤੇ। ਹੁਣ ਕੋਈ ਪ੍ਰਸ਼ਾਸਨ ਨੇ ਤੁਹਾਡੇ ਕੋਲ ਹੁਣ ਤੱਕ ਕੋਈ ਪਹੁੰਚ ਕੀਤੀ ਕਿਸੇ ਨੇ ਜੀ?
ਨਾ ਜੀ, ਕਿਸੇ ਨੇ ਨਹੀਂ ਕੀਤੀ, ਤੁਸੀਂ ਆਏ ਜੇ ਹੁਣ ਹੈਗੇ।
ਕਿਸੇ ਨੇ ਮਦਦ ਨਹੀਂ ਕੀਤੀ ਹੈ ਤੁਹਾਡੀ ਜੀ?
ਨਹੀਂ, ਮਦਦ ਚਲੋ ਬੀਐਸਐਫ ਵਾਲਿਆਂ ਨੂੰ ਚਲੋ ਬਾਰਡਰ ਤੇ ਕੱਢ ਕੇ ਖੜਿਆ, ਉਹ ਖੜ ਕੇ ਉਹਨਾਂ ਬਥੇਰੀ ਮਦਦ ਕੀਤੀ ਜਿਹੜੀ।
ਠੀਕ ਆ, ਬੀਏ ਜਾਣੀ ਕਿ ਕਹਿੰਦਾ ਮੈਂ ਵੀ ਆਰਮੀ ਤੇ ਬੀਐਸਐਫ ਨੇ ਤੁਹਾਡੀ ਮਦਦ ਕੀਤੀ ਹੈ ਜੀ?
ਹਾਂਜੀ।
ਸਰਕਾਰ ਵੱਲੋਂ ਕੋਈ?
ਸਰਕਾਰ ਵੱਲੋਂ ਕੋਈ ਜੀ?
ਸਰਕਾਰ ਵੱਲੋਂ ਨਹੀਂ ਕੋਈ ਵੀ ਆਇਆ ਹੈਗਾ।
ਘਰ ਜਿਹੜਾ ਵੇਖੋ ਜੀ ਪੂਰੀ ਤਰ੍ਹਾਂ ਜਿਹੜਾ ਡੁੱਬ ਚੁੱਕਾ ਹੈਗਾ ਵਾ। ਘਰ ਦਾ ਮਾਲਕ ਜਿਹੜਾ ਵੇਖੋ ਜੀ, ਗੋਡੇ ਗੋਡੇ ਪਾਣੀ ਹਾਲੇ ਵੀ ਮੌਜੂਦ ਹੈ ਜੀ ਘਰ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਜੀ। ਬੜੀ ਮੁਸ਼ਕਲ ਨਾਲ ਜਿਹੜਾ ਵੀ ਇਹ ਵੀ ਪਰਿਵਾਰ ਇੱਥੇ ਰਹਿ ਰਿਹਾ ਸੀਗਾ। ਵੀ ਜਿਹੜੀ ਮਕਾਨ ਦੀ ਛੱਤ ਜਿਹੜੀ ਆ ਪਾਣੀ ਨਾਲ, ਮੀਂਹ ਨਾਲ ਜੀ, ਹੜ੍ਹ ਦੇ ਨਾਲ ਡਿੱਗ ਚੁੱਕੀ ਆ ਜੀ। ਦੇਖ ਲਓ ਜੀ ਛੱਤ ਦਾ ਹਾਲ ਜਿਹੜਾ ਇਹ ਵੀ ਤੁਸੀਂ ਦੇਖ ਰਹੇ ਹੋ ਜੀ, ਡਿੱਗ ਚੁੱਕੀ ਹੈ ਜੀ। ਸਮਾਨ ਵੀ ਸਾਰਾ ਅੰਦਰ ਹੀ ਖਰਾਬ ਹੋ ਗਿਆ ਇਹਨਾਂ ਦੇ ਵੀ। ਵੱਖੋ ਵੱਖ ਜਿਹੜੇ ਨੇ, ਵੱਖੋ ਵੱਖ ਜਿਹੜੇ ਦਿਖਾ ਰਹੇ ਤੁਹਾਨੂੰ ਕਮਰਿਆਂ ਦਾ ਜਿਹੜਾ ਕਿੰਨਾ ਬੁਰਾ ਹਾਲ ਹੋ ਚੁੱਕਾ ਜੀ ਵੱਖੋ ਵੱਖ ਕਮਰਿਆਂ ਦਾ। ਪਾਣੀ ਹਾਲੇ ਤੱਕ ਵੀ ਪੱਖੋਕੀ ਦੇ ਵਿੱਚ ਜਿਹੜਾ ਮੌਜੂਦ ਹੈ ਜੀ। ਇਹ ਆਹ ਦੇਖ ਰਹੇ ਹੋ ਜੀ ਪਾਣੀ ਦਾ ਹਾਲਾਤ।
ਆਇਆ ਜੇ ਤੇ ਤੀਜਾ ਚੌਥਾ ਦਿਨ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਤੁਹਾਡੇ ਤੱਕ?
ਨਹੀਂ ਸਾਹਿਬ ਜੀ, ਸਾਡੇ ਨਹੀਂ ਜੇ ਕੋਈ ਆਇਆ।
ਸਾਹਿਬ ਜੀ, ਕੋਈ ਨਹੀਂ ਆਇਆ ਜੇ ਸਾਡੇ ਕੋਲ।
ਹੁਣ ਕੀ ਮੰਗ ਕਰਦੇ ਹੋ? ਨੁਕਸਾਨ ਤੇ ਤੁਹਾਡਾ ਬਹੁਤ ਹੋ ਚੁੱਕਾ।
ਤੁਹਾਨੂੰ ਪਤਾ, ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਏ।